ਪੰਜਾਬ 'ਚ ਕਿਵੇਂ ਹੋ ਗਏ ਗੋਡੇ ਗੋਡੇ ਲੰਮੇ ਡੋਡਿਆਂ ਦੇ ਬੂਟੇ? ਡੋਡੇ ਚੂਰਾ ਪੋਸਤ ਦੀ ਖੇਤੀ ਕਰਨ ਦਾ ਕਿਸ ਨੇ ਦਿੱਤਾ ਸੁਝਾਅ? ਚੜ੍ਹ ਗਏ ਲੱਗੇ ਹੱਥ ਪੁਲਿਸ ਦੇ ਧੱਕੇ। ਇਹ ਆਮ ਸੁਣਨ 'ਚ ਆਇਆ ਹੈ ਕਿ ਡੋਡੇ ਚੂਰਾ ਪੋਸਤ ਤੇ ਅਫੀਮ ਦੀ ਖੇਤੀ ਰਾਜਸਥਾਨ, ਮੱਧ ਪ੍ਰਦੇਸ਼ ਜਾਂ ਉਸ ਦੇ ਨਾਲ ਲੱਗਦੇ ਇਲਾਕਿਆਂ 'ਚ ਹੀ ਹੁੰਦੀ ਹੈ, ਪਰ ਪੰਜਾਬ ਦੇ ਕੁਝ ਖੇਤਰਾਂ ਦੇ ਲੋਕਾਂ ਨੇ ਡੋਡਿਆਂ ਦੀ ਕੁਝ ਥਾਵਾਂ ਤੇ ਖੇਤੀ ਕਰਕੇ ਸਾਬਤ ਕਰ ਦਿੱਤਾ ਹੈ ਕਿ ਪੰਜਾਬ ਦੀ ਧਰਤੀ ਤੇ ਕੋਈ ਵੀ ਫਸਲ ਉਗਾਈ ਜਾ ਸਕਦੀ ਹੈ। ਇਹ ਫਸਲ ਗੈਰ ਕਾਨੂੰਨੀ ਹੋਣ ਕਰਕੇ ਸੂਚਨਾ ਮਿਲਦੇ ਸਾਰ ਉੱਥੋਂ ਦੀ ਪੁਲਿਸ ਵੱਲੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਦਿਆਂ ਡੋਡਿਆਂ ਸਮੇਤ ਕਾਬੂ ਕਰਕੇ ਮਾਣਯੋਗ ਅਦਾਲਤ ਪਾਸੋਂ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ, ਤਾਂ ਕਿ ਹੋਰ ਲੋਕਾਂ ਨੂੰ ਵੀ ਜਾਣਕਾਰੀ ਪ੍ਰਾਪਤ ਹੋ ਸਕੇ ਕਿ ਡੋਡੇ ਚੂਰਾ ਪੋਸਤ ਦੀ ਖੇਤੀ, ਅਫੀਮ ਦੀ ਖੇਤੀ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਹੈ। ਆਓ ਜਾਣਦੇ ਹਾਂ ਕਿੱਥੇ-ਕਿੱਥੇ ਪੁਲਿਸ ਵੱਲੋਂ ਕਥਿਤ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਕੀ ਮਾਮਲਾ ਹੈ ਜੀ ਇਹ ਸਾਰਾ?
ਮਾਮਲਾ ਹੈ ਜੀ, ਆਪਣਾ ਮੁਖਬਰੀ ਮਿਲੀ ਸੀ, ਮੁਖਬਰੀ ਮਿਲਣ ਦੇ ਰੇਡ ਕੀਤਾ ਤੇ ਪੁਲਿਸ ਪਾਰਟੀ ਨਾਲ ਆਪਣਾ ਬਰਾਮਦਗੀ ਹੋਈ ਉਹਦੇ ਘਰ ਜੋ ਬੂਟਿਆਂ ਦੀ ਖੇਤੀ ਕਰਦਾ ਸੀ ਪੁਲਿਸ ਦੇ ਡੋਡਿਆਂ ਦੀ। ਕੁੱਲ ਚਾਰ ਸੌ ਬੂਟਾ ਜਿਹੜਾ ਰਿਕਵਰ ਹੋਇਆ, ਉਹਦੀ ਪਟਾਈ ਕਰਾ ਕੇ ਸੀਲ ਬੰਦ ਕਰਕੇ ਲਿਆਂਦਾ।
ਕਿਹੜਾ ਪਿੰਡ ਕਿਹੜਾ ਜੀ?
ਭੱਬਰ।
ਬੰਦੇ ਅਰੈਸਟ ਵੀ ਕੀਤੇ ਨੇ?
ਬੰਦਾ ਅਰੈਸਟ ਕੀਤਾ ਜੀ, ਜਿਹਨੇ ਜਿਹਨੇ ਲਾਈ ਸੀ।
ਕਾਰਵਾਈ ਕੀ ਕਰ ਰਹੇ ਜੀ?
ਐਨਡੀਪੀਸੀ ਐਕਟ ਦਾ ਮੁਕੱਦਮਾ ਦਰਜ ਹੋਇਆ ਜੀ ਪੰਦਰਾਂ ਇਕਾਹਠ ਪਚਾਸੀ ਦਾ।
ਕਿੰਨੇ ਬੰਦੇ ਅਰੈਸਟ ਹੋਏ ਨੇ ਕੋਈ?
ਇੱਕ ਬੰਦਾ ਜੀ, ਇੱਕੋ ਹੀ ਅਰੈਸਟ ਹੋਇਆ ਜੀ।
ਸਾਨੂੰ ਅ, ਮੁਖਬਰੀ ਹੋਈ ਸੀ ਸਵੇਰੇ ਵੀ ਟੱਕਰ ਸੰਧੂ ਜਿਹੜਾ ਥਾਣਾ ਸੇਖਵਾਂ 'ਚ ਪਿੰਡ ਪੈਂਦਾ, ਉੱਥੋਂ ਦਾ ਇੱਕ ਲਖਬੀਰ ਸਿੰਘ ਪੁੱਤਰ ਸੂਬਾ ਸਿੰਘ ਹੈ, ਜੋ ਆਪਣੀ ਰਿਹਾਇਸ਼ ਉਹਦੀ ਖੇਤਾਂ 'ਚ ਹੈ ਡੇਰੇ 'ਤੇ, ਤੇ ਉਹਨੇ ਆਪਣੀ ਰਿਹਾਇਸ਼ ਦੇ ਉੱਤੇ ਰੱਖੀਆਂ ਹੋਈਆਂ ਆਪਣਾ ਮੁਰਗੀਆਂ, ਮੁਰਗੀਖਾਨਾ ਉਹਦਾ, ਤੇ ਉੱਥੇ ਹੀ ਉਹਦੀ ਗਿਆਰਾਂ ਕੁ ਕਿੱਲੇ ਜ਼ਮੀਨ ਆ ਜਿਹੜੀ ਉਹਦੇ ਫਾਦਰ ਨੇ ਖਰੀਦੀ ਖਰੀਦੀ ਹੋਈ ਸੀਗੀ ਛੀਨਾ ਰੇਤ ਵਾਲੇ ਪਿੰਡ ਤੋਂ। ਉੱਥੇ ਉਹਨੇ ਮੁਰਗੀਖਾਨੇ ਦੀ ਬੈਕ ਸਾਈਡ ਤੇ ਨਾਲ ਜਿੱਥੇ ਕਣਕ ਦੇ ਖੇਤ ਆ, ਉਹਨਾਂ ਦੇ ਵਿਚਾਲੇ ਮਰਲਾ ਕੁ ਜਗ੍ਹਾ ਆ ਜਿਹਦੇ 'ਚ ਉਹ ਡੋਡੇ ਪੋਸਤ ਬੀਜੇ ਹੋਏ ਨੇ। ਤੇ ਮੁਖਬਰੀ ਦੇ ਆਧਾਰ ਤੇ ਅਸੀਂ ਰੇਡ ਕੀਤਾ, ਨ- ਨਾਲ ਮੇਰੀ ਟੀਮ ਐਸਆਈ ਸੁਖਵਿੰਦਰ ਸਿੰਘ ਤੇ ਐਸਆਈ ਨਿਰਮਲ ਸਿੰਘ ਤੇ ਐਸਐਚਓ ਸੇਖਵਾਂ ਐਸਆਈ ਜਸ ਜਸਜੀਤ ਸਿੰਘ ਜੀ। ਤੇ ਰੇਡ ਕਰਨ ਤੇ ਉਹਨੂੰ ਜਾ ਕੇ ਕਾਬੂ ਕੀਤਾ। ਕਾਬੂ ਕਰਕੇ ਉਹਨੂੰ ਪੁੱਛਿਆ ਤਾਂ ਉਹਨੇ ਅੱਗੇ ਚੱਲ ਕੇ ਸਾਨੂੰ ਦਿਖਾਇਆ ਅੱਗੇ ਅੱਗੇ ਜਾ ਕੇ, ਤੇ ਉਹੀ ਜਗ੍ਹਾ ਜਿੱਥੇ ਮੁਖਬਰੀ ਹੋਈ ਸੀ, ਕਣਕ ਦੇ ਖੇਤ ਤੇ ਅ, ਮੁਰਗੀਖਾਨੇ ਦੇ ਵਿਚਾਲੇ ਇੱਕ ਮਰਲਾ ਥਾਂ ਸੀ, ਉਹਦੇ ਪਰਲੇ ਪਾਸੇ ਵੀ ਦਰਖਤ ਸੀ, ਉਰਲੇ ਪਾਸੇ, ਮਤਲਬ ਬੜੀ ਲੁਕਵੀਂ ਜਿਹੀ ਜਗ੍ਹਾ ਬਣਾ ਕੇ ਉਹਨੇ ਅ, ਚੁਣੀ ਸੀ ਜਗ੍ਹਾ ਡੋਡੇ ਪੋਸਤ ਲਾਉਣ ਦੀ। ਤੇ ਉਹ ਬਰਾਮਦਗੀ ਕੀਤੀ ਜਾ ਕੇ ਅਸੀਂ ਦੇਖਿਆ, ਦੇਖ ਕੇ ਉਹਦੀ ਕਟਾਈ ਕਰਾ ਕੇ ਉਹਨੂੰ ਗਿਣਿਆ, ਗਿਣ ਕੇ ਜਿਹੜੇ ਡੋਡੇ ਪੋਸਤ ਤੇ ਸਟਰਾ ਸੱਤ ਸੌ ਪੈਂਤੀ ਜਿਨ੍ਹਾਂ ਦੀ ਟੋਟਲ ਗਿਣਤੀ ਹੋਈ, ਜਿਨ੍ਹਾਂ ਨੂੰ ਬਕਾਇਦਾ ਹਸਬ ਜਾਬਤਾ ਕਬਜ਼ਾ ਪੁਲਿਸ 'ਚ ਲਿਆ। ਕਬਜ਼ਾ ਪੁਲਿਸ 'ਚ ਲੈ ਕੇ ਅਤੇ ਸਾਡੇ ਥਾਣਾ ਸੇਖਵਾਂ ਦੇ ਏਐਸਆਈ ਜਿਹੜੇ ਇਹਦੇ ਆਈਓ ਨੇ, ਉਹਨਾਂ ਨੇ ਮੁਕੱਦਮਾ ਦਰਜ ਕੀਤਾ। ਮੁਕੱਦਮਾ ਨੰਬਰ ਪੰਦਰਾਂ, ਮਿਤੀ ਬਾਈ ਤਿੰਨ ਚੌਵੀ, ਅੰਡਰ ਸੈਕਸ਼ਨ ਪੰਦਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ।
ਇਹ ਕਦੋਂ ਤੋਂ ਕਰ ਰਿਹਾ ਸੀ?
ਇਹਦੀ ਅੱਜ ਮਾ- ਮਾਨਯੋਗ ਅਦਾਲਤ 'ਚ ਪੇਸ਼ ਕੀਤਾ, ਇਹਦਾ ਰਿਮਾਂਡ ਲਿਆ। ਉਹ ਪੁੱਛਗਿੱਛ ਕਰਾਂਗੇ ਵੀ ਕਦੋਂ ਤੋਂ ਕਰ ਰਿਹਾ ਤੇ ਕਿਹਨੂੰ ਕਿਹਨੂੰ ਵੇਚ ਰਿਹਾ।
ਕਿੰਨੇ ਦਿਨ ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਇਹ 'ਚ ਪਹਿਲਾਂ ਵੀ ਕੋਈ ਪਰਚਾ ਹੈਗਾ ਦਰਜ?
ਇਹਦਾ
ਪਹਿਲਾਂ ਕੋਈ ਮਾਮਲਾ ਹੈਗਾ ਦਰਜ ਇੱਥੇ?
ਨਹੀਂ, ਪਹਿਲਾਂ ਹੈ ਨਹੀਂ ਕੋਈ ਮਾਮਲਾ।
ਇਹਦੇ
ਰਿਮਾਂਡ ਕਿੰਨੀ ਦੇਰ ਦਾ?
ਇੱਕ ਦਿਨ ਦਾ ਰਿਮਾਂਡ ਹੈ ਜੀ।
ਇਹਦੇ ਨਾਲ ਵੀ ਕੋਈ ਹੈਗਾ ਸਾਥੀ ਕਿ ਜਾਂ ਇਕੱਲੇ?
ਉਹ ਤਾਂ ਹੁਣ ਪੁੱਛਗਿੱਛ ਦੇ ਵਿੱਚ ਆਊਗਾ, ਤਫਤੀਸ਼ ਦਾ ਪਾਰਟ ਹੈ।
ਉਮਰ ਕਿੰਨੀ ਕੁ ਜੀ ਇਹਦੀ?
ਇਹਦੀ ਉਮਰ ਕਰੀਬ ਪੰਤਾਲੀ ਕੁ ਸਾਲ।
ਨਹੀਂ, ਵੈਸੇ ਪ੍ਰੋਫੈਸ਼ਨਲ ਹੈ ਕਿ ਮਤਲਬ ਆਪਣੇ ਵਾਸਤੇ ਨੇ ਕੀਤਾ?
ਇਹ ਤਾਂ ਹੁਣ ਪੁੱਛਗਿੱਛ 'ਚ ਆਊਗਾ ਵੀ ਉਹ ਅੱਗੇ ਪਹਿਲਾਂ ਕੀ ਕਦੋਂ ਤੋਂ ਇਹ ਫਸਲ ਬੀਜ ਰਿਹਾ ਅਤੇ ਕਿਹਨਾਂ ਨੂੰ ਵੇਚਦਾ, ਜਾਂ ਉਹਦਾ ਕੋਈ ਹੋਰ ਇਹੋ ਜਿਹੇ ਸਾਥੀ ਵੀ ਹੈ, ਹੋਰਨਾਂ ਜਗ੍ਹਾ 'ਤੇ ਵੀ ਵੇਚਦੇ ਆ। ਇਹ ਤਫਤੀਸ਼ ਦਾ ਪਾਰਟ ਹੈ। ਅਤੇ
ਪਰ ਇਹਨੂੰ ਕਿਸਾਨ ਕਹਿ ਸਕਦੇ ਹਾਂ ਅਸੀਂ?
ਅਦਰਵਾਈਜ਼ ਇਹ ਖੇਤੀ ਨੇ ਗਿਆਰਾਂ ਏਕੜ ਦੀ ਕਣਕ ਖੇਤੀ ਕਰ ਰਿਹਾ, ਨਾਲ ਮੁਰਗੀ ਖਾਨਾ, ਨਾਲ ਇਹਨੇ ਤਿੰਨ ਦੋ ਗਾਵਾਂ, ਇੱਕ ਮੱਝ, ਉਹਦਾ ਦੁੱਧ ਵੇਚਦਾ। ਮਤਲਬ ਆਪਣਾ ਅਦਰਵਾਈਜ਼ ਇਹਦੇ ਕੋਲੇ ਸਫੀਸ਼ੀਐਂਟ ਪੈਸੇ ਕਮਾਉਣ ਲਈ ਸਾਧਨ ਹੈਗੇ, ਬਟ ਇਹ ਇਹ ਕੰਮ ਕਰ ਰਿਹਾ, that means ਕਿ ਕਿਤੇ ਨਾ ਕਿਤੇ ਫਿਰ ਇਹ ਇਸ ਕਾਸ਼ਤ ਕਰਕੇ ਡੋਡੇ ਅਤੇ ਉਹਨੂੰ ਵੇਚ ਫਸਲ ਨੂੰ ਵੇਚਦਾ।
ਆਫ the record ਇਹ ਅ, ਕਮਾਈ ਕਰਨਾ ਚਾਹੁੰਦਾ ਸੀ ਕਿ ਆਪ ਸ਼ੌਕੀਨ ਸੀ? ਕਮਾਈ ਵੇਚਦਾ ਤਾਂ ਫਿਰ ਕਮਾਈ ਹੈ।
ਮਤਲਬ ਜਿਹੜੇ ਇੰਨੇ ਜਗ੍ਹਾ 'ਚ ਵੇਚੇ ਆ, ਲਾਏ ਆ, ਤਾਂ ਬਟ ਨੈਚੁਰਲ ਆ, ਵੇਚ ਵੇਚੂਗਾ ਹੀ।
ਸਰ, ਇਹਨੂੰ ਲੈ ਕੇ ਪੁਲਿਸ ਹੋਰ ਵੀ ਕਾਰਵਾਈ ਕਰੂਗੀ, ਹੋਰ ਵੀ ਹੋ ਸਕਦੇ ਲਾਗੇ ਛਾਗੇ ਇੱਦਾਂ ਦੇ?
ਬਿਲਕੁਲ ਜੀ, ਬਿਲਕੁਲ। ਇਹਦੀ ਪੁੱਛਗਿੱਛ ਦੇ ਆਧਾਰ 'ਤੇ ਤਫਤੀਸ਼ ਜੋ ਜੋ ਆਇਆ, ਉਹ ਉਸੇ ਤਰੀਕੇ ਨਾਲ ਉਹਨੂੰ ਅਮਲ 'ਚ ਲਿਆਂਦਾ ਜਾਊਗਾ।
ਇਹ ਪੌਦੇ ਕਿੰਨੇ ਕੁ?
ਇਹ ਬੂਟੇ ਤਾਂ ਆਪਣੇ ਜਿਹੜੇ ਹੈਗੇ ਆ, ਕਣਕ ਦਾ ਜਦੋਂ ਸੀਜ਼ਨ ਹੁੰਦਾ ਉਦੋਂ ਹੀ ਬੀਜੇ ਜਾਂਦੇ ਆ ਅਤੇ ਕਣਕ ਵੱਢਣ ਦੇ ਨਾਲ ਹੀ ਇਹ ਕੱਟੇ ਜਾਂਦੇ ਆ।